ਬਰਨਾਲਾ ਦੇ ਵਾਰਡ ਨੰਬਰ ਅਠਾਈ ਵਿੱਚ ਉਸ ਵੇਲੇ ਸਥਿਤੀ ਦਿਲਚਸਪ ਬਣ ਗਈ, ਜਦੋਂ ਇੱਕੋ ਹੀ ਗਲੀ ਨੂੰ ਇੰਟਰਲੋਕ ਟਾਈਲਾਂ ਲਗਾ ਕੇ ਪੱਕਾ ਕਰਨ ਦਾ ਇੱਕੋ ਦਿਨ 'ਚ ਹੀ ਦੋ ਵਾਰੀ ਉਦਘਾਟਨ ਕਰ ਦਿੱਤਾ ਗਿਆ। ਸ਼ਨੀਵਾਰ ਸਵੇਰੇ ਪਹਿਲਾਂ ਸੱਤਾਧਾਰੀ ਆਗੂਆਂ ਨੇ ਗਲੀ ਨੂੰ ਇੰਟਰਲੋਕ ਟਾਈਲਾਂ ਲਗਾ ਕੇ ਪੱਕਾ ਕਰਨ ਦਾ ਉਦਘਾਟਨ ਕਰ ਦਿੱਤਾ। ਜਦੋਂ ਇਸ ਸੰਬੰਧੀ ਮੌਜੂਦਾ ਐਮਸੀ ਅਜੇ ਕੁਮਾਰ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਨਗਰ ਕੌਂਸਲ ਦੇ ਪ੍ਰਧਾਨ ਗੁਰਜੀਤ ਸਿੰਘ ਔਲਖ ਅਤੇ ਆਪਣੇ ਹੋਰ ਸਾਥੀਆਂ ਨੂੰ ਬੁਲਾ ਕੇ ਉਸੇ ਗਲੀ ਨੂੰ ਪੱਕਾ ਕਰਨ ਦਾ ਖੁਦ ਉਦਘਾਟਨ ਕੀਤਾ। ਸੱਤਾਧਾਰੀ ਆਗੂਆਂ ਦੇ ਉਦਘਾਟਨ ਤੋਂ ਬਾਅਦ ਜਦੋਂ ਖੁਦ ਉਦਘਾਟਨ ਕਰਨ ਸੰਬੰਧੀ ਕਾਂਗਰਸੀ ਆਗੂਆਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ।
ਵਾਰਡ ਨੰਬਰ ਅਠਾਈ ਜੀ, ਲੱਖੀ ਕਲੋਨੀ, ਗਲੀ ਨੰਬਰ ਗਿਆਰਾਂ ਏ, ਜਿਸ ਦਾ ਇਹ ਕ- ਕੰਮ ਅੱਜ ਤੋਂ ਕੁਝ ਪਹਿਲਾਂ ਪਾਸ ਕੀਤਾ ਗਿਆ ਸੀ ਪ੍ਰਧਾਨ ਦੀ ਹਾਜ਼ਰੀ ਦੇ ਵਿੱਚ। ਜਿਹੜੇ ਮਹੂਰਤ ਕਰਦੇ ਫਿਰਦੇ ਨੇ, ਇਸ ਹਾਊਸ ਦੇ ਵਿੱਚ ਬਾਈਕਾਟ ਕਰਕੇ ਚਲੇ ਗਏ ਸੀ। ਇਹ ਕੰਮ ਦਾ ਉਦਘਾ- ਉਦਘਾਟਨ ਅਸੀਂ ਆਪ ਕਰ ਰਹੇ ਹਾਂ ਵੀ ਜਦੋਂ ਅਸੀਂ ਪਾਸ ਸਾਰੇ ਐਮਸੀਆਂ ਨੇ ਕੀਤਾ ਸੀ, ਪੰਦਰਾਂ ਦੇ ਪੰਦਰਾਂ ਨੇ ਹਾਊਸ ਦੇ ਵਿੱਚ, ਜਿਹੜੇ ਆਪ ਆਪ ਦੇ ਐਮਸੀ ਨੇ ਉਹ ਬਾਈਕਾਟ ਕਰ ਗਏ ਸੀ ਵੀ ਇਹਦਾ ਮਤਲਬ ਕਿ ਇਹ ਕੰਮ ਕਰਨ ਦਾ ਉਦਘਾਟਨ ਸਾਡਾ ਹੱਕ ਬਣਦਾ।
ਅੱਜ ਜਿਹੜਾ ਉਦਘਾਟਨ ਕੀਤਾ, ਅਠਾਈ ਨੰਬਰ ਵਾਰਡ ਸੀ, ਅਜੇ ਕੁਮਾਰ ਜੀ ਉੱਥੇ ਐਮਸੀ ਹੈਗੇ ਨੇ। ਜਿਹੜਾ ਇਹ ਉਦਘਾਟਨ ਕੀਤਾ ਇਹਨਾਂ ਨੇ, ਪਹਿਲਾਂ ਆ ਕੇ ਉੱਥੇ ਵੀ ਉਦਘਾਟਨ ਕਰੀ ਜਾਂਦੇ ਨੇ, ਜਿਹਦੇ ਵਿੱਚ ਅਸੀਂ ਸਾਰੇ ਸ਼ਹਿਰ ਇਕੱਤੀ ਵਾਰਡਾਂ ਦੇ ਵਿੱਚ ਬਿਆਲੀ ਕਰੋੜ ਦਾ ਅ, ਪਿਛਲੀ ਸਾਲ ਤੇਈ ਚ ਤੇਈ ਦਾ ਇਹ ਸੀਗੇ, ਉਨੱਤੀ ਤਿੰਨ ਤੇਈ ਨੂੰ ਹਾਊਸ ਦੀ ਇੱਕ ਮੀਟਿੰਗ ਰੱਖੀ ਸੀਗੀ, ਜਿਹਦੇ ਵਿੱਚ ਬਿਆਲੀ ਕਰੋੜ ਦੇ ਕੰਮ ਸੀ ਸਾਰੇ ਸ਼ਹਿਰ ਦੇ ਇਕੱਤੀ ਵਾਰਡਾਂ ਦੇ। ਉਹਨਾਂ ਨੇ ਇਹਦੇ ਵਿੱਚ ਇਹਨਾਂ ਨੇ ਵਿਰੋਧਤਾ ਕੀਤੀ ਆਮ ਆਦਮੀ ਪਾਰਟੀ ਨੇ। ਉਹਦੇ ਵਿੱਚ ਇਹਨਾਂ ਨੇ ਦੇਖੋ ਮੰਤਰੀ ਸਾਹਿਬ ਨੇ ਵੀ ਅ, ਲੋਕਾਂ ਦੇ ਘਰ ਫੋਨ ਲਾਏ ਵੀ ਤੁਸੀਂ ਜਾਣਾ ਨਹੀਂ ਉੱਥੇ, ਤੇ ਚਲੋ ਉਹ ਸੋਲਾਂ ਬੰਦੇ ਨਹੀਂ ਉੱਥੇ ਗਏ, ਅਸੀਂ ਪੰਦਰਾਂ ਬੰਦੇ ਉੱਥੇ ਹਾਊਸ ਦੀ ਮੀਟਿੰਗ ਕਰਕੇ ਫਿਰ ਵੀ ਅਸੀਂ ਕਿਸੇ ਨੇ ਐਮਸੀ ਨਾਲ ਅ, ਉਹ ਨਹੀਂ ਕੀਤਾ ਵੀ ਬਤਕਾਰਾ ਨਹੀਂ ਕੀਤਾ ਵੀ ਵੀ ਕਿਸੇ ਦਾ ਕੰਮ ਨਹੀਂ, ਕਿਸੇ ਨੇ ਸਾਰੇ ਸ਼ਹਿਰ ਦੇ ਅਸੀਂ ਉਹਨੂੰ ਮੁੱਖ ਰੱਖਦੇ ਹੋਏ ਅਸੀਂ ਸਾਰਿਆਂ ਦੇ ਕੰਮ ਪਾਸ ਕੀਤੇ। ਉਹਤੋਂ ਬਾਅਦ ਇਹਨਾਂ ਨੇ ਟੈਂਡਰ ਲਾਏ, ਟੈਂਡਰਾਂ ਦੇ ਵਿੱਚ ਵੀ ਪਾਸ ਅਸੀਂ ਕੀਤੇ ਸੀ, ਪਰ ਇਹਨਾਂ ਨੇ ਟੈਂਡਰਾਂ ਦੇ ਵਿੱਚ ਵੀ ਸਾਡੇ ਨਾਲ ਘਪਲਾ ਕੀਤਾ ਵੀ ਇਹਨਾਂ ਨੇ ਉਹਦੇ ਵਿੱਚ ਵੀ ਪਾਰਦਰਸ਼ੀ ਕੀਤੀ ਆ ਵੀ ਆਹ ਨਹੀਂ ਲਾਉਣਾ ਜੀ, ਉਹ ਨਹੀਂ ਲਾਉਣਾ, ਆਹ ਇਹਦਾ ਲਾਉਣਾ ਪਹਿਲਾਂ ਉਹਦਾ ਕਰਨਾ। ਚਲੋ ਉਹ ਤੋਂ ਬਾਅਦ ਅਸੀਂ ਰੌਲਾ ਰੂਲਾ ਪਵਾ ਕੇ ਫੇਰ ਰੌਲਾ ਪਾਇਆ, ਫਿਰ ਅਸੀਂ ਟੈਂਡਰ ਲਾਏ। ਅੱਜ ਜਿਹੜਾ ਇਹਨਾਂ ਨੇ ਉਦਘਾਟਨ ਕੀਤਾ, ਅਜੇ ਦੇ ਵਾਰਡ 'ਚ ਵੀ ਕੀਤਾ ਗਾ, ਮੈਨੂੰ ਪਤਾ ਲੱਗਿਆ ਭਿੰਦੀ ਦੇ ਵਾਰਡ 'ਚ ਵੀ ਕੀਤਾ ਗਾ ਤੇ ਇੱਕ ਦੋ ਹੋਰ ਵਾਰਡਾਂ 'ਚ ਵੀ ਕੀਤਾ ਗਾ। ਪਰ ਅਸੀਂ ਅੱਜ ਇਹਨਾਂ ਨੇ ਫਿਰ ਮੈਨੂੰ ਬੁਲਾਇਆ ਕਿ ਆਪਾਂ ਉਦਘਾਟਨ ਉੱਥੇ ਆਪਾਂ ਆਪ ਕਰਨਾ। ਅਸੀਂ ਅੱਜ ਜਾ ਕੇ ਤੇ ਨਾਲ ਹੋਰ ਸੀ ਸਾਡੇ ਪੰਜ ਸੱਤ ਐਮ ਸੀ ਸੀਗੇ ਨਾਲ, ਸ਼ਾਇਦ ਆਪਣੇ ਵਾਰਡ ਵਾਸੀ ਸੀਗੇ, ਕਾਫੀ ਬੰਦੇ ਸੀਗੇ, ਫਿਰ ਉਹਨਾਂ ਤੋਂ ਅਸੀਂ ਇਹ ਉਦਘਾਟਨ ਅੱਜ ਤਾਂ ਕੀਤਾ ਗਾ। ਪਰ ਇਹ ਮ- ਬਹੁਤ ਮਾੜੀ ਗੱਲ ਹੈ ਇਹਨਾਂ ਦੀ। ਮੈਂ ਤਾਂ ਪਹਿਲਾਂ ਵੀ ਬੋਲਿਆ ਸੀ ਤੇ ਧਰਨਾ ਦਿੱਤਾ ਸੀਗਾ ਵੀ ਸਾਡੇ 'ਚ ਇਹ ਵਿਰੋਧਤਾ ਨਾ ਪਾਉਣ, ਸਾਰੇ ਸ਼ਹਿਰ 'ਚ ਵਿਰੋਧਤਾ ਪੈਂਦੀ ਆ, ਸਾਡਾ ਭਾਈਚਾਰਾ ਖਰਾਬ ਹੁੰਦਾ ਗਾ। ਇਹ ਇਲੈਕਸ਼ਨਾਂ ਤਾਂ ਦੋ ਸਾਲ ਰਹਿ ਗਏ, ਕੋਈ ਗੱਲ ਨਹੀਂ, ਫਿਰ ਵੀ ਆਈ ਜਾਣੀਆਂ ਤਾਂ ਆਈ ਜਾਂਦੀਆਂ ਨੇ, ਸਾਡੀ ਵਿਰੋਧਤਾ ਇਹ ਨਾ ਵਧਾਉਣ। ਮੈਂ ਤਾਂ ਇਸ ਕਰਕੇ ਕਹਿੰਦਾ ਇਹਨਾਂ ਦੀ ਬਹੁਤ ਮਾੜੀ ਗੱਲ ਹੈ।